ਪਿੱਤਲ ਦਾ ਫੈਨ ਜੱਟ ਸੋਨੇ ਵਰਗਾ, ਲੋਕਟ ਬਣਾ ਕੇ ਤੇਰੇ ਪਾ ਦੂੰ ਰੌਂਦ ਦਾ। ਦੂਜੀ
ਆਹ ਦੇਖ ਲਓ ਦੋਸਤੋ, ਜੱਟਾਂ ਦੇ ਮੁੰਡੇ ਨੇ ਲਾ ਦਿੱਤਾ ਨਵਾਂ ਜੁਗਾੜ, ਜੀਰੀ ਦੇ ਵਿੱਚ ਪਾਉਣ ਦੇ ਲਈ ਦਵਾਈ ਲੈ ਆਇਆ ਜਹਾਜ਼। ਜਿੱਥੇ ਕਿ ਦੋਸਤੋ ਮੌਕੇ ਵੀਡੀਓ ਹੋ ਗਈ ਵਾਇਰਲ ਤੇ ਤੁਸੀਂ ਇਸ ਵੀਡੀਓ ਦੇ ਵਿੱਚ ਸਾਫ਼-ਸਾਫ਼ ਦੇਖੋ ਦੋਸਤੋ, ਮੁੰਡੇ ਨੇ ਬੜਾ ਹੀ ਕਮਾਲ ਦਾ ਜੁਗਾੜ ਲਾ ਦਿੱਤਾ ਤੇ ਜਹਾਜ਼ ਦੇ ਨਾਲ ਬੰਨ੍ਹ ਦਿੱਤੀ ਦਵਾਈ ਵਾਲੀ ਸ਼ੀਸ਼ੀ ਤੇ ਚਾੜ੍ਹ ਦਿੱਤਾ ਉੱਪਰ ਨੂੰ ਤੇ ਸਾਰੇ ਹੀ ਖੇਤ ਦੇ ਵਿੱਚ ਖਿੰਡਾ ਦਿੱਤੀ ਦਵਾਈ, ਜਿਸ ਨੂੰ ਇਹ ਦਵਾਈ ਦੋਸਤੋ ਪਟੀਲਾ ਕਲੋਰ, ਜੋ ਕਿ ਦੋਸਤੋ ਝੋਨਾ ਲੱਗਣ ਤੋਂ ਬਾਅਦ ਕਿਸਾਨ ਪਾਉਂਦੇ ਹਨ। ਉੱਥੇ ਦੋਸਤੋ ਇਸ ਮੁੰਡੇ ਨੇ ਝੋਨੇ ਦੇ ਵਿੱਚ ਗੇੜੇ ਦੇਣ ਦੀ ਬਜਾਏ ਆਪਣਾ ਇੱਕ ਨਿੱਕਾ ਜਿਹਾ ਜਹਾਜ਼ ਲਿਆਂਦਾ, ਉਸ ਦੇ ਨਾਲ ਬੰਨ੍ਹੀ ਬੋਤਲ ਤੇ ਖੇਤ ਦੇ ਆਲੇ ਦੁਆਲੇ ਦੀ ਘੁਮਾ ਦਿੱਤਾ ਤੇ ਆਪਣੇ ਖੇਤ ਵਿੱਚ ਦੀ ਪਾ ਦਿੱਤੀ ਦਵਾਈ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਦੇਖੋ ਕਿ ਦੋਸਤੋ ਤੁਸੀਂ ਇਸ ਜੱਟਾਂ ਦੇ ਮੁੰਡੇ ਦੇ ਜੁਗਾੜ ਨੂੰ ਕਿਵੇਂ ਦੇਖਦੇ ਹੋ। ਜਿਵੇਂ ਕਿ ਦੋਸਤੋ ਦੇਖਿਆ ਜਾਵੇ ਕਿ ਅੱਜ ਦੇ ਸਮੇਂ ਦੇ ਵਿੱਚ ਇਹੋ ਜਿਹੇ ਵੀਡੀਓ ਬੇਹੱਦ ਸੋਸ਼ਲ ਮੀਡੀਆ ਉੱਤੇ ਬੇਹੱਦ ਵਾਇਰਲ ਹੁੰਦੇ ਰਹਿੰਦੇ ਹਨ, ਜੋ ਕਿ ਹਰ ਇੱਕ ਬੰਦੇ ਨੂੰ ਸੋਚਣ ਦੇ ਲਈ ਮਜਬੂਰ ਕਰ ਦਿੰਦੇ ਹਨ। ਉੱਥੇ ਦੋਸਤੋ ਇਸ ਮੁੰਡੇ ਨੇ ਵੀ ਬੇਹੱਦ ਸੋਹਣਾ ਜੁਗਾੜ ਲਾਇਆ ਤੇ ਆਪਣੇ ਖੇਤ ਦਾ ਕੰਮ ਸੌਖਾ ਕਰਨ ਦੇ ਲਈ ਲੈ ਆਇਆ ਜਹਾਜ਼। ਤੁਸੀਂ ਇਸ ਵੀਡੀਓ ਬਾਰੇ ਕੀ ਕਹਿਣਾ ਚਾਹੋਗੇ, ਆਪਣੀ ਰਾਏ ਜ਼ਰੂਰ ਦਿਓ।